ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ 'ਚ। ਤੇ ਆਪਾਂ ਆਏ ਹੋਏ ਸੀ ਖੇਤ। ਸੋ ਖੇਤ ਕਈ ਦਿਨ ਹੋ ਗਏ ਆਇਆ ਨਹੀਂ ਗਿਆ, ਕਿਉਂਕਿ ਕੰਮਾਂ ਕਾਰਾਂ 'ਚ ਬਿਜੀ ਸੀ ਤੇ ਵਲੌਗ ਪਾਉਣ ਦਾ ਵੀ ਟਾਈਮ ਨਹੀਂ ਲੱਗਿਆ। ਸੋ ਆਪਾਂ ਖੇਤ ਵੇਖਣ ਆਏ ਅੱਜ ਤੇ ਖੇਤ ਵੇਖਾਂਗੇ ਵੀ ਬਾਗ ਨੂੰ ਇਸ ਟਾਈਮ ਕਿਸ ਚੀਜ਼ ਦੀ ਜ਼ਰੂਰਤ ਹੈ, ਕਿਉਂਕਿ ਆਪਾਂ ਐਤਵਾਰ ਨੂੰ ਪਾਣੀ ਲਾ ਗਏ ਸੀ, ਪਾਣੀ ਤੋਂ ਬਾਅਦ ਆਇਆ ਨਹੀਂ ਗਿਆ। ਤੇ ਹੁਣ ਆਪਾਂ ਖੇਤ ਗੇੜਾ ਗੂੜਾ ਮਾਰ ਕੇ, ਕਿਉਂਕਿ ਮੈਂ ਹੁਣ ਤਕਰੀਬਨ 2 ਵੱਜ ਚੁੱਕੇ ਆ ਤੇ ਅੱਜ ਮੈਂ ਕਿਹਾ ਚੱਲ ਕੁਛ ਟਾਈਮ ਪਹਿਲਾਂ ਖੇਤ ਚੱਲਦੇ ਹਾਂ, ਸਾਰਾ ਦੇਖਾਂਗੇ ਖੇਤ। ਵੇਖਣ ਤੋਂ ਬਾਅਦ ਜੇ ਬਾਗ ਨੂੰ ਕਿਸੇ ਚੀਜ਼ ਦੀ ਰਿਕੁਆਇਰਮੈਂਟ ਹੋਈ, ਸਪਰੇਅ ਦੀ ਜਾਂ ਇਹਨੂੰ ਵਾਹੁਣ ਦੀ ਜ਼ਰੂਰਤ ਹੋਈ ਤਾਂ ਆਪਾਂ ਵਾਹ ਦਾਂਗੇ। ਤੇ ਸੋ ਬਣੇ ਰਹੋ ਵਲੌਗ ਦੇ ਨਾਲ ਤੇ ਇੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਹੁਣ ਆਪਾਂ ਬਾਗ ਦੇ ਵਿੱਚ ਤਕਰੀਬਨ ਮੈਂ 10-15 ਮਿੰਟ ਹੋ ਗਏ ਗੇੜਾ ਦੇ ਰਿਹਾ ਸੀ ਤੇ ਮੈਨੂੰ ਲੱਗਿਆ ਜਿਵੇਂ ਡਰੋਪਿੰਗ ਬਹੁਤ ਜ਼ਿਆਦਾ ਹੋਈ ਹੈ। ਹੁਣ ਵੀ ਹੋਈ ਜਾਂਦੀ ਹੈ, ਪਰ ਹੁਣ ਅੱਗੇ ਨਾਲੋਂ ਬਹੁਤ ਘੱਟ ਡਰੋਪਿੰਗ ਹੋਈ ਹੈ, ਕਿਉਂਕਿ ਹੁਣ ਮੌਸਮ ਥੋੜ੍ਹਾ ਜਿਹਾ ਇੱਕੋ ਜਿਹਾ ਹੋ ਰਿਹਾ, ਸਟੇਬਲ ਹੋ ਰਿਹਾ, ਜਿਹਦੇ ਕਰਕੇ ਬਾਗ ਦੇ ਵਿੱਚ ਡਰੋਪਿੰਗ ਘੱਟ ਰਹੀ ਹੈ। ਵੀ ਹੁਣ ਲਗਭਗ 5-7 ਦਿਨਾਂ ਤੱਕ ਮੌਸਮ ਇੱਕੋ ਜਿਹਾ ਬਣ ਜੂਗਾ, ਜਿਹਦੇ ਨਾਲ ਡਰੋਪਿੰਗ ਇੱਕ ਵਾਰੀ ਰੁਕ ਜੂਗੀ। ਤੇ ਕਈ ਬੂਟਿਆਂ ਦੀ ਹਾਲਤ ਐਵੇਂ ਹੋ ਗਈ। ਸੋ ਬਾਗ ਦੇ ਵਿੱਚ ਕਈ ਕਈ ਬੂਟਿਆਂ ਨੂੰ ਤਾਂ ਓਵਰਫਲ ਹੈ, ਕਈ ਬੂਟੇ ਖਾਲੀ ਵੀ ਰਹਿ ਜਾਂਦੇ ਆ। ਸੋ ਲਗਭਗ ਬਾਗ ਨੂੰ ਆਪਣੇ ਫਲ ਵਧੀਆ ਹੈ ਤੇ ਡਰੋਪਿੰਗ ਹੈਗੀ। ਇਹ ਕਈ ਕਾਰਨਾਂ ਕਰਕੇ ਡਰੋਪਿੰਗ ਹੋ ਜਾਂਦੀ ਹੈ, ਕੁਛ ਤਾਂ ਮੌਸਮ ਦੀ ਤਬਦੀਲੀ, ਕੁਛ ਫੰਗਸ ਤੇ ਕੁਛ ਬੂਟੇ ਦੀ ਹੈਲਥ ਦੇ ਅਕੋਰਡਿੰਗ ਜਿੰਨਾ ਕੁ ਫਲ ਰੱਖਣਾ ਹੁੰਦਾ ਬੂਟੇ ਨੇ, ਉਹ ਓਨਾ ਕੁ ਫਲ ਮੇਨਟੇਨ ਕਰਨ ਲਈ ਜਿਹੜਾ ਫਾਲਤੂ ਕਿੰਨੂ ਹੁੰਦਾ ਜਾਂ ਕਮਜ਼ੋਰ ਕਿੰਨੂ ਹੁੰਦਾ, ਉਹ ਥੱਲੇ ਡਰੋਪ ਕਰ ਦਿੰਦਾ, ਕਿਉਂਕਿ ਬੂਟੇ ਦੇ ਵਿੱਚ ਉਹ ਇਹ ਸਿਸਟਮ ਹੁੰਦਾ ਵੀ ਜਿਹੜਾ ਤਕੜਾ ਕਿੰਨੂ ਹੈ ਉਹ ਹੀ ਬੂਟੇ ਦੇ ਉੱਤੇ ਸਟੇਬਲ ਰਹੂਗਾ।
ਤੇ ਜਿਹੜਾ ਕਮਜ਼ੋਰ ਕਿੰਨੂ ਹੁੰਦਾ ਉਹ ਬੂਟਾ ਡਰੋਪ ਕਰ ਦਿੰਦਾ। ਤੇ ਇਸ ਲਈ ਇਹ ਡਰੋਪਿੰਗ ਹੈ ਜਿਹੜੀ ਹਰ ਸਾਲ ਹੁੰਦੀ ਹੈ, ਹਰ ਸਾਲ ਹਰ ਇੱਕ ਬੂਟਾ ਡਰੋਪ ਕਰਦਾ। ਬਹੁਤ ਘੱਟ ਤੇ ਰੇਅਰ ਬੂਟੇ ਹੋਣਗੇ ਜਿਹੜੇ ਡਰੋਪ ਨਹੀਂ ਕਰਦੇ, ਜਾਂ ਕੋਈ ਇਹੋ ਜਿਹਾ ਬਾਗ ਹੋਊ ਜਿਹੜਾ ਡਰੋਪਿੰਗ ਨਹੀਂ ਕਰਦਾ। ਸਭ ਦੇ ਡਰੋਪਿੰਗ ਹੁੰਦੀ ਹੈ। ਤੇ ਬਸ ਇੰਨਾ ਵੀ ਕੋਈ ਵੱਧ ਡਰੋਪਿੰਗ ਕਰਦਾ, ਕੋਈ ਘੱਟ ਕਰਦਾ, ਕਿਉਂਕਿ ਕਿਸੇ ਬਾਗ ਦੀ ਸ਼ਮਤਾ ਜ਼ਿਆਦਾ ਹੁੰਦੀ ਹੈ, ਕਿਸੇ ਦੀ ਫਲ ਰੱਖਣ ਦੀ ਸ਼ਮਤਾ ਘੱਟ ਹੁੰਦੀ ਹੈ। ਤੇ ਬੂਟੇ ਨੇ ਆਪਦੀ ਸਿਹਤ ਦੇ ਮੁਤਾਬਕ ਫਲ ਰੱਖਣਾ ਹੁੰਦਾ। ਤੇ ਫਿਲਹਾਲ ਇੱਧਰਲੇ ਪਾਸੇ ਵਾਹਣ ਵਾਹਣ ਦਾ ਫਰਕ ਹੁੰਦਾ। ਉੱਧਰ ਜਿੱਧਰ ਆਪਾਂ ਹੇਠਾਂ ਨੂੰ ਜਾਂਦੇ ਹਾਂ ਜਦੋਂ ਲਾਸਟਲੇ ਕਿੱਲੇ 'ਤੇ, ਇੱਕ ਕਿੱਲੇ 'ਚ ਡਰੋਪਿੰਗ ਜ਼ਿਆਦਾ ਹੈ, ਪਤਾ ਨਹੀਂ ਉੱਧਰ ਫਲ ਵੀ ਜ਼ਿਆਦਾ ਆਉਂਦਾ ਅਤੇ ਡਰੋਪਿੰਗ ਵੀ ਬਹੁਤ ਹੁੰਦੀ ਹੈ। ਅਤੇ ਜਦੋਂ ਆਪਾਂ ਇੱਧਰ ਨੂੰ ਆਉਂਦੇ ਹਾਂ ਇਸ ਤਰਫ ਨੂੰ, ਅਤੇ ਇੱਧਰ ਨੂੰ ਡਰੋਪਿੰਗ ਘੱਟ ਜਾਂਦੀ ਹੈ। ਸੋ ਇਹਦੇ 'ਤੇ ਸਪਰੇਅ ਵੀ ਹੋ ਜਾਂਦੀ ਹੈ ਡਰੋਪਿੰਗ 'ਤੇ, ਉਹ ਫੰਗਸ ਵਾਲੀ ਸਪਰੇਅ ਹੁੰਦੀ ਹੈ ਬਸ, ਅਤੇ ਇਹ ਹੋਰ ਕੋਈ ਐਡਾ ਸਿਸਟਮ ਨਹੀਂ ਹੁੰਦਾ, ਜਾਂ ਫਰੂਟ ਫਲਾਈ ਕਰਕੇ ਡਰੋਪਿੰਗ ਹੁੰਦੀ ਹੈ, ਹੋਰ ਕੋਈ ਕਾਰਨ ਨਹੀਂ ਹੁੰਦਾ ਡਰੋਪਿੰਗ ਦਾ। ਸੋ ਆਹ ਬੂਟੇ ਆ ਜਿਹੜੇ ਇਹ ਖਰਾਬ ਹੋ ਗਏ ਸੀਗੇ, ਤੇ ਇਹਨਾਂ ਨੂੰ ਆਪਾਂ ਰਿਡੋਮਿਲ ਗੋਲਡ ਪਾਈ ਸੀ, ਤੇ ਕੁਛ ਫੁਟਾਰਾ ਤਾਂ ਆਇਆ ਇਹਨਾਂ ਨੂੰ, ਫੁਟਾਰਾ 5-10% ਆਇਆ ਇਹਨਾਂ ਨੂੰ। ਦੇਖੋ ਹੁਣ ਅਗਲੇ ਫੁਟਾਰੇ 'ਤੇ ਪਤਾ ਲੱਗੂਗਾ ਇਹ ਕਿੰਨੇ ਕੁ ਠੀਕ ਹੁੰਦੇ ਆ, ਕਿੰਨੇ ਕੁ ਨਹੀਂ, ਨਹੀਂ ਤਾਂ ਇਹਨਾਂ ਨੂੰ ਪੱਟ ਕੇ ਨਵੇਂ ਬੂਟੇ ਲਾ ਦਾਂਗੇ। ਕਈ ਵਾਰੀ ਤਾਂ ਬੂਟੇ ਰਿਡੋਮਿਲ ਪਾਉਣ ਨਾਲ ਠੀਕ ਹੋ ਜਾਂਦੇ ਆ, ਕਈ ਵਾਰੀ ਨਹੀਂ ਹੁੰਦੇ। ਜਦੋਂ ਜ਼ਿਆਦਾ ਇਹਨਾਂ ਦੀ ਸਿਹਤ ਵਿਗੜ ਜੇ ਫਿਰ ਇਹ ਠੀਕ ਵੀ ਨਹੀਂ ਹੁੰਦੇ। ਤੇ ਹੁਣ ਚੱਲਦੇ ਹਾਂ ਆਪਾਂ ਕੋਠੇ ਕੋਲੇ, ਕਿਉਂਕਿ ਆਪਾਂ ਬਾਗ 'ਚ ਗੇੜਾ ਗੂੜਾ ਲਿਆ ਮਾਰ, ਤੇ ਕਈ ਦਿਨ ਆਇਆ ਨਹੀਂ ਗਿਆ ਸੀ, ਤਾਂ ਕਰਕੇ ਮੈਂ ਕਿਹਾ ਜੀ ਅੱਜ ਜਲਦੀ ਚੱਲਦੇ ਹਾਂ, ਗੇੜਾ ਗੂੜਾ ਮਾਰਾਂਗੇ।
ਆਪਾਂ ਚੱਲਦੇ ਹਾਂ ਪੱਠੇ ਵੱਢਣ ਹੁਣ। ਪੱਠੇ ਵੱਢ ਕੇ ਤੇ ਗੱਡੀ 'ਚ ਲੱਦਾਂਗੇ। ਗੱਡੀ 'ਤੇ ਲੱਦ ਕੇ ਤੇ ਘਰ ਨੂੰ ਵਾਪਸੀ ਹੋਊਗੀ। ਆਹ ਬੂਟਿਆਂ ਨੂੰ ਬਹੁਤ ਡੈਮੇਜ ਕਰਿਆ ਹੋਇਆ ਬਾਗ ਨੂੰ। ਬੂਟਾ ਸਾਰੇ ਬਾਗ 'ਚ ਛੋਟਾ ਰਹਿ ਗਿਆ ਕਿਉਂਕਿ ਬਾਅਦ ਚ ਲਾਇਆ ਸੀ। ਜਵਾਰ ਨੂੰ ਪਤਾ ਨਹੀਂ ਕੀ ਕਾਰਨ ਹੈ, ਹੁਣ ਆਪਾਂ ਜਵਾਰ ਬੀਜਦੇ ਹਾਂ, ਇੱਕ ਵਾਰੀ ਮਸਾਂ ਹੁੰਦੀ ਆ, ਨਹੀਂ ਤਾਂ ਅੱਗੇ ਇੱਕ ਵੱਢ ਵੀ ਵੱਢ ਲੈਂਦੇ ਜਵਾਰ ਨੂੰ, ਦੂਜਾ ਵੱਢ ਵੀ ਹੋ ਜਾਣਾ, ਤੀਜੇ ਵੱਢ ਤਾਈਂ ਵੀ ਜਵਾਰ ਹੁੰਦੀ ਵਧੀਆ। ਹੁਣ ਦੂਜੇ ਵੱਢ ਦੀ ਜਵਾਰ ਆ, ਵੇਖ ਲਓ ਕਿੰਨੀ ਹਾਈਟ ਹੈ, ਨਾਲੇ ਮਸ਼ੀਨ ਨਾਲ ਬੀਜੀ ਵੀ ਜਵਾਰ ਹੈ। ਪਹਿਲਾ ਵੱਢ ਵਧੀਆ ਸੋਹਣਾ ਹੋਇਆ ਸੀ, ਪਰ ਦੂਜਾ ਵੱਢ ਦੇਖ ਲਓ ਕੀ ਹਾਲਾਤ ਹੈ। ਹੁਣ ਪਤਾ ਨਹੀਂ ਬੀ ਕਿਹੋ ਜਿਹੇ ਆਉਂਦੇ ਆ, ਕਿਹੋ ਜਿਹੇ ਨਹੀਂ। ਬਸ ਇੱਕ ਵੱਢ ਹੀ ਜਵਾਰ ਹੁੰਦੀ ਹੈ, ਦੂਜੇ ਵੱਢ 'ਚ ਦੁਬਾਰਾ ਹੀ ਬੀਜਣੀ ਪੈਂਦੀ ਹੈ। ਪੱਠੇ ਲਏ ਵੱਢ, ਤਕਰੀਬਨ 4:30 ਦਾ ਟਾਈਮ ਹੋ ਗਿਆ ਤੇ ਹੁਣ ਕੁਛ ਠੰਡਾ ਹੋ ਗਿਆ ਮੌਸਮ ਤੇ ਲਿਆ ਕੇ ਗੱਡੀ ਪੱਠੇ ਲੱਦਦੇ ਆ। ਇੱਧਰ ਦੀ ਚੱਲਦੇ ਆ।